ਮੇਰੇ ਪਿਓ ਨੇ ਮੈਨੂੰ ਕਿਹਾ, ਤੂੰ ਪਹਿਲਾਂ ਹੀ ਮਰ ਜਾਂਦਾ ਚੰਗਾ ਸੀ।
ਹਾਂਜੀ ਦੋਸਤੋ, ਮਸ਼ਹੂਰ ਪੰਜਾਬੀ ਸਿੰਗਰ ਸਿੰਘਾ ਨੇ ਭਗਵੰਤ ਮਾਨ ਤੇ ਉਹਨਾਂ ਦੀ ਪਤਨੀ ਡਾਕਟਰ ਗੁਰਪ੍ਰੀਤ ਨੂੰ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ ਏ ਤੇ ਕਿਹਾ, ਮੈਨੂੰ ਕੁਝ ਲੋਕ ਬਲੈਕਮੇਲ ਕਰ ਰਹੇ ਨੇ ਤੇ ਬਲੈਕਮੇਲ ਕਰਕੇ ਮੇਰੇ ਤੋਂ ਦਸ ਲੱਖ ਰੁਪਏ ਦੀ ਮੰਗ ਕਰ ਰਹੇ ਨੇ। ਸਿੰਘੇ ਦਾ ਕਹਿਣਾ, ਚਾਰ ਮਹੀਨੇ ਪਹਿਲਾਂ ਅਜਨਾਲਾ ਥਾਣੇ ਦੇ ਵਿੱਚ ਉਹਨਾਂ ਤੇ ਦੋ ਸੌ ਪਚਾਨਵੇਂ ਦਾ ਪਰਚਾ ਪੈਂਦਾ ਹੈ। ਤੁਹਾਨੂੰ ਦੱਸ ਦਈਏ ਕਿ ਈਸਾਈ ਭਾਈਚਾਰੇ ਦੇ ਵੱਲੋਂ ਇਹ ਪਰਚਾ ਕਰਵਾਇਆ ਗਿਆ ਸੀ। ਈਸਾਈ ਭਾਈਚਾਰੇ ਦਾ ਕਹਿਣਾ ਸੀ ਕਿ ਸਿੰਘੇ ਨੇ ਇੱਕ ਗਾਣੇ ਦੇ ਵਿੱਚ ਬਾਈਬਲ ਹੱਥ 'ਚ ਫੜ ਕੇ ਫਾਦਰ ਤੇ ਸਿਸਟਰ ਦੀ ਬੇਅਦਬੀ ਕੀਤੀ ਹੈ। ਇਸ ਦੇ ਚੱਲਦੇ ਸਿੰਗਰ ਤੇ ਕਾਰਵਾਈ ਹੋਣੀ ਚਾਹੀਦੀ ਹੈ। ਉਸ ਮਾਮਲੇ ਤੇ ਸਿੰਘਾ ਲਾਈਵ ਹੋ ਜਾਂਦਾ ਹੈ ਤੇ ਉਹ ਵੱਡੇ ਖੁਲਾਸੇ ਕਰ ਦਿੰਦਾ ਹੈ। ਕਹਿੰਦਾ, ਮੇਰੇ ਤੇ ਜੋ ਪਰਚਾ ਪਿਆ ਉਸ ਵਿੱਚ ਮੈਨੂੰ ਕੱਢਣ ਲਈ ਦਸ ਲੱਖ ਰੁਪਏ ਦੀ ਡਿਮਾਂਡ ਕੀਤੀ ਜਾ ਰਹੀ ਹੈ, ਜਦ ਕਿ ਉਸ ਵਿੱਚ ਮੇਰੀ ਗਲਤੀ ਵੀ ਨਹੀਂ ਹੈ। ਮੈਂ ਸਾਰੇ ਹੀ ਧਰਮਾਂ ਦੀ ਰਿਸਪੈਕਟ ਕਰਦਾ ਹਾਂ ਤੇ ਮੈਂ ਕਿਸੇ ਵੀ ਧਰਮ ਨੂੰ ਮਾੜਾ ਨਹੀਂ ਕਹਿੰਦਾ। ਮੇਰੀ ਫੈਮਿਲੀ ਬੜੀ ਪਰੇਸ਼ਾਨ ਹੈ, ਕਦੇ ਇਸ ਥਾਣੇ 'ਚ ਜਾਂਦੇ ਨੇ ਤੇ ਕਦੇ ਉਸ ਥਾਣੇ ਦੇ ਵਿੱਚ ਜਾਂਦੇ ਨੇ। ਮੇਰੀ ਇਹੀ ਮੰਗ ਹੈ, ਮਾਮਲੇ ਦੀ ਇਨਕੁਆਇਰੀ ਕਰਾਓ। ਜੇ ਇਸ ਇਨਕੁਆਇਰੀ ਵਿੱਚ ਮੈਂ ਗਲਤ ਹਾਂ ਤਾਂ ਮੈਨੂੰ ਬਣਦੀ ਸਜ਼ਾ ਦਿੱਤੀ ਜਾਵੇ। ਜੋ ਇਸ ਵਕਤ ਮੈਨੂੰ ਬਲੈਕਮੇਲ ਕਰੀ ਜਾਂਦੇ ਨੇ, ਉਹਨਾਂ ਤੇ ਵੀ ਇਨਕੁਆਇਰੀ ਹੋਣੀ ਚਾਹੀਦੀ ਹੈ। ਇਸ ਮਾਮਲੇ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਦਸ ਲੱਖ ਰੁਪਏ ਦੀ ਮੰਗ ਕੀਤੀ ਜਾ ਰਹੀ ਹੈ, ਉਹਨਾਂ ਨੂੰ ਬੁਰੇ ਤਰੀਕੇ ਨਾਲ ਬਲੈਕਮੇਲ ਕੀਤਾ ਜਾ ਰਿਹਾ ਹੈ। ਤੇ ਲਾਈਵ ਆ ਕੇ ਭਗਵੰਤ ਮਾਨ ਅੱਗੇ ਸਿੰਘੇ ਨੇ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ ਹੈ ਤੇ ਕਿਹਾ, ਮਾਨ ਸਾਹਿਬ, ਮਾਮਲੇ ਦੀ ਇਨਕੁਆਇਰੀ ਤੁਸੀਂ ਕਰਵਾਓ।
ਮੇਰਾ ਕਿਸੇ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਮੈਂ ਸਾਰਿਆਂ ਦਾ ਸਤਿਕਾਰ ਕਰਦਾ। ਕਦੇ ਕਿਸੇ ਮੈਨੂੰ ਬਲੈਕਮੇਲ ਕਰਕੇ ਮੇਰੇ ਤੋਂ ਦਸ ਲੱਖ ਰੁਪਈਆ ਮੰਗਿਆ ਗਿਆ।